ਤੇ ਪੰਮਾ ਪਹੁੰਚਿਆ ਤਾਂ।
ਆਹੋ। ਯਾਰ ਆਇਆ ਫੇਰ ਉਹ ਖਲੋ ਗਈ ਉਹਦੇ।
ਇੱਥੇ ਬ੍ਰੇਕ ਮਾਰਿਓ। ਦੇਖੋ ਜੀ, ਜਿਵੇਂ ਕਿ ਪਹਿਲਾਂ ਦੱਸਿਆ ਕਿ ਕਾਫੀ ਡੇਰੇ ਇੱਥੇ ਪਾਣੀ ਦੇ ਵਿੱਚ ਫਸੇ ਪਏ ਨੇ ਕਾਫੀ ਬੰਦੇ। ਇਹ ਦੇਖੋ ਜੀ, ਕੋਠਿਆਂ ਦੇ ਉੱਤੇ। ਤੇ ਇਹਨਾਂ ਤੱਕ ਕੋਈ ਯਾਨੀ ਕਿ ਸਰਕਾਰ ਵੱਲੋਂ ਨਾ NGO ਵੱਲੋਂ ਕੋਈ ਵੀ ਸਹਾਇਤਾ ਹਾਲੇ ਤੱਕ ਪਹੁੰਚੀ ਨਹੀਂ ਹੈਗੀ। ਤੇ ਇਹਨਾਂ ਘਰਾਂ ਤੱਕ ਵੀ, ਇਹਨਾਂ ਡੇਰਿਆਂ ਤੱਕ ਵੀ ਆਪਣਾ ਜਿਹੜੀ NGO ਜਾਂ ਜਥੇਬੰਦੀਆਂ ਹੈਗੀਆਂ ਨੇ, ਇਹਨਾਂ ਵੱਲ ਵੀ ਧਿਆਨ ਕਰਨ ਤੇ ਇਹਨਾਂ ਡੇਰਿਆਂ ਤੱਕ ਵੀ ਆਪਣੀ ਜੋ ਰਸਦ, ਜਿਵੇਂ ਆ ਹੁਣ ਦੇਖੋ, ਇਹ ਸਾਰਾ ਕੁਝ ਇਦਾਂ ਹੀ ਚੱਲਦਾ ਪਿਆ ਤੇ ਇਹਨਾਂ ਤੱਕ ਪਹੁੰਚਦੀ ਕਰੋ। ਹਾਂਜੀ ਵੀਰ ਜੀ, ਕਿਸੇ ਚੀਜ਼ ਦੀ ਜ਼ਰੂਰਤ ਤੇ ਨਹੀਂ ਹੈਗੀ? ਕਿਸੇ ਚੀਜ਼ ਦੀ ਜ਼ਰੂਰਤ ਹੈਗੀ ਤਾਂ ਦੱਸੋ, ਇਹ ਵੀਡੀਓ ਜਾਣੀ ਆ ਸਰਕਾਰ ਤੱਕ।
ਬੰਦ ਕਰ ਲਾ, ਟਰੈਕਟਰ ਬੰਦ ਕਰੇਗਾ ਤਾਂ ਹੀ ਆ।
ਹਾਂਜੀ, ਕਿੱਧਰਲੀ ਸਾਈਡ ਤੇ?
ਆਹ ਜਿਹੜੇ ਅਗਲੇ ਚਿੱਟੇ ਕਮਰੇ।
ਅੱਛਾ।
ਚਿੱਟੇ ਕਮਰੇ ਦੇ ਨਾਲ ਡਿੱਗ ਪਈਆਂ ਛੱਤਾਂ, ਇਹ ਇਹਨਾਂ ਦੇ ਅਗਲੇ ਮੇਰੇ ਨਾਲ ਜਿਹੜੇ ਨਾ। ਆਹ ਜਿਹੜਾ ਵੀਰ ਆ ਸਾਹਮਣੇ ਨਾ ਉਰਲਾ।
ਹਾਂਜੀ।
ਇਹਨਾਂ ਦੇ ਆ।
ਠੀਕ, ਠੀਕ। ਇਹ ਤੇ ਇਹ ਘਰ ਵੀ ਡਿੱਗੇ ਨੇ?
ਆ ਮਤਲਬ ਛੱਤ ਡਿੱਗ ਪਈ ਤੇ ਘਰ ਡਿੱਗ ਪਿਆ ਬੇਘਰ।
ਹਾਂ।
ਬਾਕੀ ਦੂਜੇ ਪਾੜ ਕੇ ਕੋਠੇ ਸਾਰੇ ਟੇਢੇ ਹੋ ਗਏ, ਉਧਰੋਂ ਸਮਾਨ ਚੁੱਕ ਕੇ ਹੁਣ ਇੱਥੇ ਲਿਆਂਦਾ ਆ।
ਹਾਂ, ਹਾਂ, ਉਹ ਸਾਰੇ ਨਾ ਪਾੜਦੇ ਜਾਂਦੇ ਆ।
ਕਿੰਨੇ ਕੁ ਅੱਗੇ ਹੋਰ ਜੀ ਹੈਗੇ ਨੇ?
ਮੰਨ ਲਓ ਇੱਥੇ ਸਾਡੇ ਡੇਰੇ ਘਰੇ।
ਹਾਂ, ਇੱਥੇ ਕੁ।
ਤਿੰਨ ਘਰ ਹੋਣੇ ਨਾ।
ਹਾਂਜੀ, ਤਿੰਨ ਘਰ ਜੀ। 16-17 ਜੀ ਜੇ ਅਸੀਂ।
ਠੀਕ ਹੈ ਜੀ। ਹਾਲੇ ਤੱਕ ਕੋਈ ਨਹੀਂ ਪਹੁੰਚਿਆ ਨਾ?
ਨਹੀਂ ਵੀਰ ਜੀ, ਕੋਈ ਨਹੀਂ ਪਹੁੰਚਿਆ।
ਠੀਕ।